ਸ਼੍ਰੀ ਵਾਹਿਗੁਰੂ ਜੀ। ਧੰਨ ਗੁਰੂ ਗਰੀਬ ਨਿਵਾਜ ਜੀਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਤੁਧ ਆਗੇ ਅਰਦਾਸ ਹਮਾਰੀ ਜੀਓ, ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਣਾਏ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਤੂੰ ਨਾ ਕਰੇ ਤਾਂ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਐਬ ਗੁਣਾ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ। ਖੈਰ ਪਾ ਦਿਓ ਬੰਦਗੀ ਦਾ, ਫਿਰਦਾ ਮੈਂ ਦੁਆਰੇ ਤੇਰੇ ਆ ਗਿਆ। ਖੈਰ ਪਾ ਦਿਓ ਬੰਦਗੀ ਦਾ। ਫਿਰਦਾ
ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ।
ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਬਾਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ।
ਖੈਰ ਪਾ ਦਿਓ ਬੰਦਗੀ ਦਾ, ਖੈਰ ਪਾ ਦੋ ਜੀ ਬੰਦਗੀ ਦਾ।
ਓ ਖੈਰ ਪਾ ਦੋ ਜੀ ਬੰਦਗੀ ਦਾ, ਖੈਰ ਪਾ ਦੋ ਜੀ ਬੰਦਗੀ ਦਾ। ਓ ਖੈਰ ਪਾ ਦੋ ਜੀ ਬੰਦਗੀ ਦਾ, ਖੈਰ ਪਾ ਦੋ ਜੀ ਬੰਦਗੀ ਦਾ।
ਖੈਰ ਪਾ ਦਿਓ ਬੰਦਗੀ ਦਾ, ਖੈਰ ਪਾ ਦੋ ਜੀ ਬੰਦਗੀ ਦਾ।
ਓ ਖੈਰ ਪਾ ਦੋ ਜੀ ਬੰਦਗੀ ਦਾ, ਖੈਰ ਪਾ ਦੋ ਜੀ ਬੰਦਗੀ ਦਾ।
ਓ ਖੈਰ ਪਾ ਦੋ ਜੀ ਬੰਦਗੀ ਦਾ, ਖੈਰ ਪਾ ਦੋ ਜੀ ਬੰਦਗੀ ਦਾ।
ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ।
ਤੁਰਦਾ ਤੁਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਤੁਰਦਾ ਤੁਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਤੁਰਦਾ ਤੁਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਤੁਰਦਾ ਤੁਰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ।
ਵਾਹਿਗੁਰੂ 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 ਵਾਹਿਗੁਰੂ
ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਮਿਲੈ ਸੂਖ ਨਾਮ, ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਮਾਰੀ ਸਤਿਗੁਰ, ਆਇਓ ਸ਼ਰਨ ਤੁਮਾਰੀ। ਆਇਓ ਸ਼ਰਨ ਤੁਮਾਰੀ ਸਤਿਗੁਰ, ਆਇਓ ਸ਼ਰਨ ਤੁਮਾਰੀ। ਆਇਓ ਸ਼ਰਨ ਤੁਮਾਰੀ ਸਤਿਗੁਰ, ਆਇਓ ਸ਼ਰਨ ਤੁਮਾਰੀ। ਆਇਓ ਸ਼ਰਨ ਤੁਮਾਰੀ ਸਤਿਗੁਰ, ਆਇਓ ਸ਼ਰਨ ਤੁਮਾਰੀ।
ਜੀ ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ।
ਜੀ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ, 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 ਆਇਓ ਸ਼ਰਨ ਤੁਹਾਰੀ।
ਜੀ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਜੀ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ।
ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਚਿੰਤਾ ਲਹੇ ਹਮਾਰੀ।
ਲੈ ਨਾਮ ਹਰ ਸੋਭਾ ਚਾਲਾਏ ਹਮਾਰੀ।
ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਆ ਕਰਕੇ ਜੁੜ ਬੈਠੇ ਸਰਬੱਤ ਮਾਈ ਔਰ ਭਾਈ, ਆਓ ਸਭ ਤੋਂ ਪਹਿਲਾਂ ਦੋਵੇਂ ਹੱਥ ਜੋੜੋ, ਸਤਿਗੁਰ ਜੀ ਨੂੰ ਸੀਸ ਝੁਕਾਵੋ। ਰਸਨਾ ਦੀ ਪਵਿੱਤਰਤਾ ਲਈ ਤੇ ਮਨ ਦੀ ਪੂਰਨ ਇਕਾਗਰਤਾ ਵਾਸਤੇ ਕੋਈ ਵੀ ਰਸਨਾ ਵਾਂਝੀ ਨਾ ਰਵੇ। ਸ਼ਹੀਦ ਪੁੱਤਰਾਂ ਦੇ ਪਿਤਾ, ਸ਼ਹੀਦ ਪਿਤਾ ਦੇ ਪੁੱਤਰ ਧੰਨ ਧੰਨ ਕਲਗੀਧਰ ਦਸ਼ਮੇਸ਼ ਪਾਤਸ਼ਾਹ, ਉਹਨਾਂ ਦੀ ਬਖਸ਼ਿਸ਼ ਦੁਹਰਾਈਏ। ਸਾਰੇ ਇੱਕ ਵਾਰ ਕਹਿਣ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ।
ਰਹਿਮਤ ਹੋ ਰਹੀ ਹੈ। ਸਤਿਗੁਰ ਜੀ ਨੇ ਦਇਆ ਕੀਤੀ ਆਪਾਂ ਸਾਰਿਆਂ ਤੇ ਕਿ ਆਪਾਂ ਸਾਰਿਆਂ ਨੂੰ ਸਤ ਸੰਗਤ ਕਰਨ ਦਾ ਸੁਭਾਗ ਸਤਿਗੁਰ ਜੀ ਨੇ ਬਖਸ਼ਿਸ਼ ਕੀਤਾ। ਉਪਰਾਲਾ ਬਹੁਤ ਹੀ ਸਤਿਕਾਰਯੋਗ ਬਾਬਾ ਦਿਲਵਰ ਸਿੰਘ ਜੀ ਜਿੱਥੇ ਆਪ ਜੁੜੇ ਨੇ, ਉੱਥੇ ਬੇਅੰਤ ਸੰਗਤਾਂ ਨੂੰ ਸਤਿਗੁਰ ਜੀ ਦੇ ਚਰਨਾਂ ਦੇ ਨਾਲ ਜੋੜ ਰਹੇ ਨੇ। ਆਪਣੇ ਨਾਲ ਤਾਂ ਦੁਨੀਆ ਜੋੜਦੀ ਹੈ ਪਿਆਰਿਓ, ਪਰ ਸਤਿਗੁਰ ਜੀ ਦੇ ਨਾਲ ਕੋਈ ਬਿਰਲਾ ਹੀ ਜੋੜਦਾ ਏ। ਕਿਉਂ? ਇਸ ਯੁੱਗ ਮੈਂ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਹੋਏ। ਜਿਹੜੇ ਆਪਣੇ ਨਾਲ ਜੋੜਦੇ ਨੇ ਉਹਨਾਂ ਦਾ ਹਾਲ ਇਹ ਹੈ, ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਉਹਨਾਂ ਦੀ ਸੋਭਾ ਚਾਰ ਦਿਹਾੜੇ ਦੀ ਹੈ। ਜਿਹੜੇ ਸਤਿਗੁਰ ਜੀ ਦੇ ਚਰਨਾਂ ਨਾਲ ਸੰਸਾਰ ਨੂੰ ਜੋੜਦੇ ਨੇ, ਨਾਮ ਦੇ ਨਾਲ ਜੋੜਦੇ ਨੇ, ਬੰਦਗੀ ਦੇ ਨਾਲ ਜੋੜਦੇ ਨੇ, ਉਹਨਾਂ ਦੀ ਸੋਭਾ ਰਹਿੰਦੇ ਸੰਸਾਰ ਤੱਕ ਸੰਸਾਰ ਦੇ ਵਿੱਚ ਰਹਿੰਦੀ ਹੈ। ਜਿੱਥੇ ਮਹਾਂਪੁਰਖਾਂ ਨੇ ਉਪਰਾਲਾ ਕੀਤਾ, ਉੱਥੇ ਆਪਾਂ ਸਾਰਿਆਂ ਦੇ ਭਾਗ ਜਾਗੇ ਨੇ, ਦਇਆ ਕੀਤੀ ਸਤਿਗੁਰ ਜੀ ਨੇ। ਵਡਭਾਗੀ ਹਰ ਸੰਗਤ ਪਾਵੈ ਭਾਗਹੀਣ ਭ੍ਰਮ, ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਸਾਈ ਤੁਲਸੀਦਾਸ ਜੀ ਕਹਿੰਦੇ ਨੇ, ਤੁਲਸੀ ਪੂਰਬਲੇ ਕਰਮ ਬਿਨ ਹਰ ਜਸ ਸੁਣਿਆ ਨਾ ਜਾਏ। ਪੁਰਾਣੇ ਜਨਮਾਂ ਦੇ ਵਿੱਚ ਕੀਤਾ ਹੋਇਆ ਕੋਈ ਸ਼ੁਭ ਕਰਮ, ਉਹਦਾ ਫਲ ਸਰੂਪ ਸਾਨੂੰ ਇਹ ਸਤ ਸੰਗਤ ਦੀਆਂ ਘੜੀਆਂ ਅੱਜ ਪ੍ਰਾਪਤ ਹੋਈਆਂ ਨੇ। ਸਤਿਗੁਰ ਜੀ ਕਹਿੰਦੇ ਨੇ ਸੰਸਾਰ ਦੇ ਵਿੱਚ ਉਹਨਾਂ ਦੇ ਵੱਡੇ ਭਾਗ ਨੇ। ਅਸੀਂ ਕਹਿੰਦੇ ਆ ਜਿਨ੍ਹਾਂ ਕੋਲ ਚਾਰ ਗੱਡੀਆਂ ਨੇ, ਚੰਗੀਆਂ ਕੋਠੀਆਂ ਕਾਰਾਂ ਨੇ, ਚੰਗੀਆਂ ਜ਼ਮੀਨਾਂ ਜਾਇਦਾਦਾਂ ਨੇ, ਜਿਨ੍ਹਾਂ ਦੇ ਬੱਚੇ ਬਾਹਰਲੇ ਦੇਸ਼ਾਂ ਤੋਂ ਸੈੱਟ ਨੇ, ਉਹਨਾਂ ਦੇ ਭਾਗ ਵੱਡੇ ਨੇ। ਨਹੀਂ ਨਹੀਂ, ਸਤਿਗੁਰ ਜੀ ਕਹਿੰਦੇ ਨੇ ਭਾਗ ਉਹਨਾਂ ਦੇ ਵੱਡੇ ਨੇ ਜਿਹੜੇ ਸਤ ਸੰਗਤ ਵਿੱਚ ਆ ਕਰਕੇ ਬੈਠਦੇ ਨੇ, ਜਿਨ੍ਹਾਂ ਨੂੰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ। ਨਹੀਂ ਪਿਆਰਿਓ, ਵੱਡੇ ਵੱਡੇ ਸੰਸਾਰ ਦੇ ਵਿੱਚ ਆਏ, ਜਿਨ੍ਹਾਂ ਕੋਲ ਇਤਨੀ ਮਾਇਆ ਹੋਈ ਕੋਈ ਗਿਣਤੀ ਨਹੀਂ, ਪਰ ਅੱਜ ਉਹ ਕਿੱਥੇ ਨੇ? ਅੱਜ ਉਹ ਸੰਸਾਰ ਤੇ ਨਹੀਂ, ਸੰਸਾਰ ਤੇ ਉਹ ਆਪ ਨਹੀਂ ਤੇ ਨਾ ਉਹਨਾਂ ਦਾ ਨਾਮ ਹੈ। ਨਾਮ ਕਿਹਨਾਂ ਦਾ ਹੈ? ਜਿਨ੍ਹਾਂ ਨੇ ਆ ਕਰਕੇ ਸੰਸਾਰ ਦੇ ਵਿੱਚ ਉਸ ਅਕਾਲ ਅਕਾਲ ਪੁਰਖ ਦਾ ਨਾਮ ਜਪਿਆ, ਬੰਦਗੀ ਕੀਤੀ, ਸੇਵਾ ਕੀਤੀ। ਸੇਵਾ ਦੇ ਵਿੱਚੋਂ ਪਿਆਰਿਓ ਸਾਰਾ ਕੁਝ ਸਾਨੂੰ ਮਿਲਦਾ ਏ। ਮਿਲੇਗਾ ਉਦੋਂ ਜਦੋਂ ਇਸ ਰਾਹ ਤੇ ਮੰਜ਼ਿਲ ਵੱਲ ਤੁਰਾਂਗੇ। ਜੇ ਤੁਰਾਂਗੇ ਪਿਆਰਿਓ, ਫਿਰ ਆਪਾਂ ਜਿੱਥੇ ਤੁਰੇ ਹੁੰਨੇ ਆ ਨਾ, ਜਿਹੜਾ ਨਾਮ ਜਪਣ ਵਾਲਾ ਗੁਰਮੁਖ ਪਿਆਰਾ ਹੁੰਦਾ ਏ, ਉਹ ਕੀ ਕਰਦਾ ਏ? ਆਪ ਜਪੈ ਅਵਰੈ ਨਾਮ ਜਪਾਵੇ, ਉਹ ਸੰਸਾਰ ਨੂੰ ਨਾਮ ਜਪਾਉਂਦਾ ਏ। ਇੱਕ ਵਾਰੀ ਮੈਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ ਭਾਈ, ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਏ। ਕੱਲ ਰਾਤਰੀ ਦਾ ਸਤਾਈ ਤਰੀਕ ਦਾ ਪਹਿਲਾ ਦੀਵਾਨ ਸੀ, ਬੇਅੰਤ ਮਹਾਂਪੁਰਖਾਂ ਨੇ ਹਾਜ਼ਰੀ ਭਰੀ।
ਉਹ ਵਿਰਲੇ ਨੇ ਜਿਹੜੇ ਲਾਹਾ ਲੈ ਗਏ, ਪਰ ਸਮਾਂ ਪਿਆਰਿਓ ਸਾਡਾ ਵੀ ਘਰੇ ਬੈਠ ਕੇ ਚਲਿਆ ਜਾਣਾ ਏ, ਸਮਾਂ ਉਹਨਾਂ ਦਾ ਵੀ ਗਿਆ ਏ ਜਿਹੜੇ ਆ ਕਰਕੇ ਸਤ ਸੰਗਤ ਵਿੱਚ ਬੈਠੇ ਨੇ। ਫਿਰ ਫਰਕ ਕੀ ਹੈ? ਸਤਿਗੁਰੂ ਜੀ ਕਹਿੰਦੇ ਨੇ ਸਾਈ ਘੜੀ ਸੁਲੱਖਣੀ ਸੋ ਨਾਲ ਵਿਹਾਵੈ। ਕਹਿੰਦੇ ਉਹਨਾਂ ਦਾ ਸਮਾਂ ਲੇਖੇ ਦੇ ਵਿੱਚ ਹੈ ਜਿਹੜੇ ਆ ਕਰਕੇ ਸਤ ਸੰਗਤ ਵਿੱਚ ਬੈਠ ਕੇ ਉਸ ਅਕਾਲ ਪੁਰਖ ਦੀ ਉਸਤਤ ਕਰਦੇ ਨੇ, ਵਡਿਆਈ ਕਰਦੇ ਨੇ। ਜਿਨ੍ਹਾਂ ਨੇ ਸੁਣਿਆ ਏ ਉਹਨਾਂ ਦਾ ਸਮਾਂ ਲੇਖੇ ਦੇ ਵਿੱਚ ਹੈ। ਨਹੀਂ ਪਿਆਰਿਓ, ਘਰਾਂ ਦੇ ਵਿੱਚ ਨਿੱਤ ਸੋਨੇ ਹੀ ਆ, ਪ੍ਰਸ਼ਾਦਾ ਛਕਦੇ ਹੀ ਆ। ਸਤਿਗੁਰੂ ਜੀ ਨੇ ਜਿੱਥੇ ਢਿੱਡ ਦਿੱਤਾ ਉਹ ਪ੍ਰਸ਼ਾਦਾ ਵੀ ਦੇ ਹੀ ਰਿਹਾ ਹੈ ਸਾਨੂੰ ਸਾਰਿਆਂ ਨੂੰ। ਤੇ ਜਿਹੜਾ ਸਾਨੂੰ ਇੰਨਾ ਕੁਝ ਦੇ ਰਿਹਾ ਹੈ ਫਿਰ ਉਹਦੀ ਯਾਦ ਵਿੱਚ ਕਿਉਂ ਨਾ ਬੈਠੀਏ? ਇਸ ਕਰਕੇ ਮੈਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ, ਭਾਈ ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਹੈ, ਆਓ ਸਮੇਂ ਦੀ ਸੰਭਾਲਣਾ ਕਰੀਏ। ਜੇ ਪਿਆਰਿਓ ਮੰਜ਼ਿਲ ਤੇ ਜਾਣਾ ਹੋਵੇ, ਪਹਿਲਾਂ ਮੰਜ਼ਿਲ ਦਾ ਪਤਾ ਕਰਨਾ ਪੈਂਦਾ ਹੈ ਉੱਥੇ ਹੈ ਕੀ, ਉਹ ਪਤਾ ਕਿੱਥੋਂ ਲੱਗੇਗਾ? ਸੰਸਾਰ ਦੇ ਵਿੱਚ ਨਾਮ ਜਪਣ ਲਈ ਆਏ ਆ, ਬੰਦਗੀ ਕਰਨ ਲਈ ਆਏ ਆ, ਉਸ ਅਕਾਲ ਪੁਰਖ ਨੂੰ ਪਾਉਣ ਲਈ ਆਏ ਆ। ਉਹ ਪਤਾ ਕਿੱਥੋਂ ਲੱਭੇਗਾ, ਕਿਵੇਂ ਪਾਇਆ ਜਾਂਦਾ ਏ? ਉਹ ਸਤ ਸੰਗਤ ਵਿੱਚੋਂ ਪਤਾ ਲੱਗੇਗਾ। ਜੇ ਪਿਆਰਿਓ ਅਸੀਂ ਐਡੇ ਉਪਰਾਲੇ ਕਰ ਨਹੀਂ ਸਕਦੇ, ਅਸੀਂ ਦੀਵਾਨ ਲਵਾ ਨਹੀਂ ਸਕਦੇ, ਜਿਹੜੇ ਗੁਰਮੁਖ ਪਿਆਰੇ ਮਹਾਂਪੁਰਖਾਂ ਨੇ ਇਹ ਉਪਰਾਲੇ ਕੀਤੇ ਨੇ, ਅਸੀਂ ਉਹਨਾਂ ਦਾ ਸਹਿਯੋਗ ਤਾਂ ਕਰ ਸਕਦੇ ਹਾਂ। ਜੇ ਕੁਝ ਦੇ ਨਹੀਂ ਸਕਦੇ ਤਾਂ ਆ ਕੇ ਸੁਣ ਤਾਂ ਸਕਦੇ ਹੀ ਹਾਂ। ਸੁਣਨ ਦੇ ਕਿਹੜੇ ਪੈਸੇ ਲੱਗਦੇ ਨੇ ਪਿਆਰਿਓ? ਸੁਣਨ ਦੇ ਪੈਸੇ ਨਹੀਂ ਲੱਗਦੇ, ਬਸ ਇੱਥੇ ਸਮਾਂ ਦੇਣਾ ਪਵੇਗਾ। ਜਿਹੜਾ ਸਮਾਂ ਅਸੀਂ ਇੱਧਰ ਉੱਧਰ ਬੈਠ ਕਰਕੇ ਬਤੀਤ ਕਰਦੇ ਹਾਂ, ਗਵਾ ਰਹੇ ਹਾਂ ਸਮਾਂ। ਸੰਸਾਰ ਦੇ ਵਿੱਚ ਆਏ ਹੋ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪਣ ਲਈ ਸੰਸਾਰ ਦੇ ਵਿੱਚ ਆਏ ਹਾਂ, ਪਰ ਅਸੀਂ ਨਾਮ ਤੋਂ ਹੀ ਦੂਰ ਹਾਂ। ਜੋ ਕੁਝ ਪਿਆਰਿਓ ਸੰਸਾਰ ਦੇ ਵਿੱਚ ਕਰਨ ਆਏ ਸੀ, ਜੇ ਉਹ ਤੋਂ ਹੀ ਦੂਰ ਹੋ ਗਏ, ਫਿਰ ਪਿਆਰਿਓ ਇਸ ਸੰਸਾਰ ਦੇ ਵਿੱਚੋਂ ਕੀ ਭਾਲਦੇ ਹਾਂ? ਖਾਲੀ ਝੋਲੀ ਲੈ ਕੇ ਜਾਵਾਂਗੇ। ਜੇ ਝੋਲੀਆਂ ਭਰਾਣੀਆਂ ਨੇ ਨਾ ਪਿਆਰਿਓ, ਫਿਰ ਵੱਡਿਆਂ ਕੋਲ ਨੀਵੇਂ ਹੋ ਕੇ ਆਉਣਾ ਪੈਂਦਾ ਏ। ਉੱਚੇ ਉੱਪਰ ਉੱਚਾ ਨਾਉ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੁੱਲ ਕਾਇਨਾਤ ਦੇ ਮਾਲਕ ਤਖਤਾਂ ਤੇ ਸੁਭਾਇਮਾਨ ਹੋਏ ਨੇ। ਉੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਹ ਕਿ ਸਤਿਗੁਰੂ ਜੀ ਦੇ ਪ੍ਰਕਾਸ਼ ਹੋਣ ਤੋਂ ਪਹਿਲਾਂ ਅਸੀਂ ਸਾਰੇ ਪਹੁੰਚੀਏ। ਪਰ ਮਾਫ ਕਰਨਾ, ਸਤਿਗੁਰੂ ਜੀ ਪਹਿਲਾਂ ਪਹੁੰਚੇ ਨੇ, ਅਸੀਂ ਹਲੇ ਘਰਾਂ ਦੇ ਵਿੱਚ ਬੈਠੇ ਨੇ। ਉਹ ਪੁਰਾਤਨ ਸਮੇਂ ਕਿਤੇ ਯਾਦ ਕਰਿਓ, ਜਦੋਂ ਸਿੱਖਾਂ ਨੂੰ ਪਤਾ ਲੱਗਦਾ ਹੁੰਦਾ ਸੀ ਨਾ, ਜਿਹੜੇ ਪਿਆਰ ਵਾਲੇ ਸੀ, ਜਿਨ੍ਹਾਂ ਨੂੰ ਪਤਾ ਸੀ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅੱਜ ਇਸ ਰਾਹ ਤੋਂ ਲੰਘਣਗੇ। ਕਹਿੰਦੇ ਪਿਆਰਿਓ, ਉਹ ਪਿਆਰ ਵਾਲੇ ਇਹ ਨਹੀਂ ਸੀ ਪਤਾ ਲੰਘਣਾ ਕਦੋਂ ਹੈ, ਪਰ ਇੰਨਾ ਪਤਾ ਜ਼ਰੂਰ ਹੁੰਦਾ ਹੈ। ਕਿਉਂ? ਅੱਜ ਦਾ ਸਮਾਂ ਥੋੜ੍ਹੀ ਹੈ ਪਿਆਰਿਓ ਕਿ ਫੋਨਾਂ ਦਾ ਸਮਾਂ ਹੈ, ਕਿੰਨੇ ਵਜੇ ਪਹੁੰਚੀਏ ਜੀ, ਕਿੰਨੇ ਵਜੇ ਦੀਵਾਨ ਸ਼ੁਰੂ ਹੋਣਾ ਹੈ। ਉਹ ਸਮਾਂ ਬਸ ਕਿਤੇ ਪਤਾ ਹੀ ਲੱਗ ਜਾਵੇ ਸਤਿਗੁਰੂ ਜੀ ਨੇ ਆਉਣਾ ਏ। ਪਿਆਰ ਵਾਲੀਆਂ ਸੰਗਤਾਂ ਪਤਾ ਨਹੀਂ ਕਿੰਨੇ ਕਿੰਨੇ ਦਿਨ ਪਹਿਲਾਂ ਉਹ ਰਾਹਾਂ ਤੇ ਆ ਕੇ ਖੜ ਜਾਂਦੀਆਂ ਸਨ। ਕਿਉਂ? ਆਪਣੇ ਪਿਆਰੇ ਦੇ ਦਰਸ਼ਨ ਕਰਨੇ ਨੇ। ਜੇ ਪਿਆਰਿਓ ਅੱਜ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਰਹੇ, ਇਹ ਤੋਂ ਮਾੜੇ ਕਰਮ ਸਾਡੇ ਕੋਈ ਨਹੀਂ ਹੋਣੇ।
ਇਸ ਕਰਕੇ ਦੁਬਾਰਾ ਫੇਰ ਮੈਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ, ਆਓ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਦੇ ਵਿੱਚ ਕਰੀਏ। ਮਾਫ ਕਰਨਾ, ਇਹ ਬੇਨਤੀ ਵੀ ਨਾਲੇ ਕਰ ਦਵਾਂ। ਆਮ ਕਰਕੇ ਬਜ਼ੁਰਗ ਕਹਿੰਦੇ ਹੁੰਦੇ ਨੇ ਕਿ ਬੰਦਾ ਖਤਮ ਹੋ ਜਾਂਦਾ ਇਹ ਕੰਮ ਨਹੀਂ ਕਦੇ ਖਤਮ ਹੋਏ। ਆਖੋ ਜੀ ਸਤਨਾਮ।
ਸ੍ਰੀ ਵਾਹਿਗੁਰੂ।
ਕੰਮ ਨਹੀਂ ਕਦੇ ਖਤਮ ਹੋਏ, ਇਹ ਤਾਂ ਚੱਲਦੇ ਹੀ ਰਹਿਣੇ ਨੇ। ਕਿਵੇਂ ਕਿਤੇ ਨਿਗਾਹ ਮਾਰਿਓ, ਸਾਡੇ ਦਾਦੇ ਪੜਦਾਦੇ ਹੋਏ ਨੇ, ਉਹਨਾਂ ਨੇ ਵੀ ਕੰਮ ਕਾਜ ਕੀਤੇ ਨੇ, ਆਪਣੇ ਬੱਚੇ ਸੈੱਟ ਕੀਤੇ ਨੇ, ਮਕਾਨ ਬਣਾਏ ਨੇ, ਸਭ ਕੁਝ ਕੀਤਾ ਏ। ਫਿਰ ਅੱਜ ਵੀ ਅਸੀਂ ਉਹੀ ਕੁਝ ਕਰ ਰਹੇ ਹਾਂ। ਅਸੀਂ ਆਪਣੇ ਬੱਚੇ ਸੈੱਟ ਕਰ ਰਹੇ ਹਾਂ, ਮਕਾਨ ਬਣਾ ਰਹੇ ਹਾਂ, ਜੋ ਸਮੇਂ ਦੀ ਲੋੜ ਹੈ। ਪਰ ਪਿਆਰਿਓ, ਉਹ ਸਭ ਕੁਝ ਕਰਦਿਆਂ ਕਰਦਿਆਂ ਕਿਤੇ ਮਨਾਂ ਦੇ ਵਿੱਚ ਝਾਤੀ ਮਾਰੀਏ, ਕਿਤੇ ਨਾ ਸੁਆਸਾਂ ਦਾ ਦਸਵੰਧ ਕੱਢਿਆ ਉਸ ਅਕਾਲ ਪੁਰਖ ਦੇ ਨਾਮ ਜਪਣ ਲਈ? ਕਦੇ ਸੇਵਾ ਕੀਤੀ ਹੈ, ਨਾਮ ਜਪਿਆ ਏ? ਨਹੀਂ। ਸੋ ਇਸ ਕਰਕੇ ਮੈਂ ਦੁਬਾਰਾ ਫੇਰ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ, ਭਾਈ ਆਓ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜੀਏ, ਸਤਿਗੁਰੂ ਜੀ ਦੀ ਵਡਿਆਈ ਕਰੀਏ। ਜੇ ਪਿਆਰਿਓ ਵੱਡਿਆਂ ਦੀ ਵਡਿਆਈਆਂ ਕਰੋਗੇ, ਸੰਸਾਰ ਦੇ ਵਿੱਚ ਸਾਡੀਆਂ ਵਡਿਆਈਆਂ ਆਪਣੇ ਆਪ ਹੋਣ ਲੱਗ ਜਾਣਗੀਆਂ। ਆਖੋ ਜੀ ਸਤਨਾਮ ਕਿਉਂਕਿ ਪਿਆਰਿਓ ਵੱਡਿਆਂ ਦੇ ਨਾਲ ਲੱਗ ਕੇ ਫਿਰ ਵੱਡੇ ਬਣ ਜਾਈਦਾ ਏ।
ਸ੍ਰੀ ਵਾਹਿਗੁਰੂ।
ਆਓ ਮੈਂ ਨਾਲ ਹੀ ਧਾਰਨਾ ਪੜ੍ਹਾਂ, ਜਿਹੜੇ ਗੁਰਮੁਖ ਪਿਆਰੇ ਆ ਕਰਕੇ ਜੁੜਿਓ ਭਾਈ ਇਕਾਗਰਤਾ ਬਣਾਈਏ, ਨਾਲ ਆਪਣੇ ਬੱਚਿਆਂ ਨੂੰ ਪਿਆਰ ਦੇ ਨਾਲ ਬਿਠਾਈਏ। ਇਹ ਨਹੀਂ ਕਰਨਾ ਕਿ ਬੱਚਿਆਂ ਨੂੰ ਬਾਹਰ ਭੇਜਣਾ, ਨਾ ਨਾ, ਬੱਚਿਆਂ ਨੂੰ ਬੈਠਣਾ ਸਿਖਾਉਣਾ ਹੈ ਕਿ ਸਤ ਸੰਗਤ ਵਿੱਚ ਕਿਵੇਂ ਬੈਠੀਦਾ ਏ, ਕਿਵੇਂ ਸੁਣੀਦਾ ਏ, ਕਿਵੇਂ ਨਾਮ ਜਪੀਦਾ। ਆਇਓ ਸਾਰੀ ਸੰਗਤ ਗੱਜ ਵੱਜ ਕੇ ਬੋਲਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਓਏ ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਓਏ ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਵੀ ਲੇਖੇ ਲਾ ਸ਼ਰੀਰ, ਛੱਡ ਦੇ ਦੁਨੀਆ ਵਾਲੀ ਮੋਜ ਨੂੰ। ਲੇਖੇ ਲਾ ਸਰੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਉਹ ਲੇਖੇ ਲਾ ਸਰੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ, ਲੇਖੇ ਲਾ ਸਰੀਰ ਛੱਡ ਦੇ ਦੁਨੀਆ ਵਾਲੀ, ਉਹ ਲੇਖੇ ਲਾ ਸਰੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ, ਲੇਖੇ ਲਾ ਸਰੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਜੀ ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ, ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਓ ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ, ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ, ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ, ਹੋ ਜਾ ਮਨਾ ਫਕੀਰ ਛੱਡ ਦੇ ਦੁਨੀਆ ਵਾਲੀ ਮੋਜ ਨੂੰ।
ਆ ਜਿਹੜਾ ਅੱਤ ਦੀ ਗਰਮੀ ਦੇ ਵਿੱਚ ਬੈਠ ਕਰਕੇ ਘਰਾਂ ਦੇ ਵਿੱਚ ਏਸੀ ਦਾ ਆਨੰਦ ਮਾਣਦੇ ਹੋ, ਕੂਲਰਾਂ ਦੇ ਵਿੱਚ ਬੈਠੇ ਹੋ, ਕਹਿ ਦਿੰਦੇ ਹੋ ਆਨੰਦ ਆ ਗਿਆ। ਆ ਆਨੰਦ ਦਾ ਪਿਆਰਿਓ ਥੋੜੇ ਸਮੇਂ ਦਾ ਏ, ਜਦੋਂ ਲਾਈਟ ਹੀ ਚਲੀ ਗਈ ਫਿਰ ਕੀ ਕਰੋਗੇ? ਜੇ ਆਨੰਦ ਲੈਣਾ ਏ ਸਦਾ ਬਹਾਰ, ਜੇ ਸਦਾ ਬਹਾਰ ਆਨੰਦ ਲੈਣਾ ਏ ਫਿਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕਰਕੇ ਜੁੜਨਾ ਪਵੇਗਾ, ਸੁਣਨਾ ਪਵੇਗਾ, ਸੁਣ ਕੇ ਮੰਨਣਾ ਪਵੇਗਾ, ਅਮਲ ਕਮਾਉਣਾ ਪਵੇਗਾ। ਜੇ ਅਮਲ ਨਾ ਕਮਾਇਆ ਪਿਆਰੇ ਸੰਸਾਰ ਦੇ ਵਿੱਚ ਜੈਸੇ ਆਏ ਵੈਸੇ ਨਾ ਆਏ, ਖਾਲੀ ਹੱਥ ਸੰਸਾਰ ਦੇ ਵਿੱਚੋਂ ਜਾਵੋਗੇ। ਇਹ ਸਮੇਂ ਦਾ ਲਾਹਾ ਜਿਹੜੇ ਵਿਰਲੇ ਗੁਰਮੁਖ ਪਿਆਰੇ ਆ ਕਰਕੇ ਲੈ ਗਏ, ਉਹਨਾਂ ਦੀ ਸੋਭਾ ਰਹਿੰਦੇ ਸੰਸਾਰ ਤੱਕ ਸੰਸਾਰ ਦੇ ਵਿੱਚ ਰਹਿਣੀ ਹੈ। ਸੰਸਾਰ ਉਹਨਾਂ ਦਾ ਜਸ ਕਰਦਾ ਹੈ, ਸੰਸਾਰ ਉਹਨਾਂ ਦਾ ਗੁਣਗਾਨ ਕਰਦਾ ਹੈ। ਮੈਂ ਤੁਕ ਮਾਤਰ ਵਿਚਾਰ ਕਰਦੀ ਹਾਂ ਪਿਆਰਿਓ, ਜੇ ਇਤਿਹਾਸ ਛੇੜੀਏ ਤਾਂ ਸਮਾਂ ਜ਼ਿਆਦਾ ਲੱਗ ਜਾਣਾ ਏ। ਮੈਂ ਇਹੀ ਵਿਚਾਰ, ਇਹੀ ਬੇਨਤੀ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਕਰਨੀ ਹੈ ਭਾਈ, ਜਿੱਥੇ ਬੇਅੰਤ ਮਹਾਂਪੁਰਖ ਆ ਕਰਕੇ ਪਿਆਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ, ਉੱਥੇ ਸਾਡਾ ਵੀ ਫਰਜ਼ ਬਣਦਾ ਹੈ ਕਿ।